ਸਤਿ ਸ਼੍ਰੀ ਅਕਾਲ ਜੀ, ਆਪਾਂ ਲੱਗੇ ਹਾਂ vlog ਦੀ ਸਟਾਰਟਿੰਗ ਕਰਨ ਤੇ ਹੁਣ ਆਪਾਂ ਬੱਚਿਆਂ ਵਾਲੇ ਕਬੂਤਰਾਂ ਨੂੰ ਦਾਣਾ ਪਾਣੀ ਪਾ ਲਈਏ ਤੇ ਫਿਰ ਉਸ ਤੋਂ ਬਾਅਦ ਇੱਕ ਦੋ ਬੱਚੇ ਆ ਜਿਹੜੇ ਨਿੱਕੇ, ਜਿਨ੍ਹਾਂ ਨੂੰ ਇਹ ਘੱਟ ਚੋਗ ਦਿੰਦੇ ਆ, ਫਿਰ ਉਹਨਾਂ ਨੂੰ ਛੋਲੇ ਛੂਲੇ ਦੇਵਾਂਗੇ। ਬੱਚੇ ਤਾਂ ਆਪਣੇ ਕੋਲੇ ਆਹੀ 10 ਰਹਿ ਗਏ। ਚਲੋ ਖਾਲੀ ਛਤਰੀਆਂ ਦਿਖਾਉਣ ਤਾਂ ਇਹਨਾਂ ਦਾ ਤਾਂ ਨਿੱਤ ਦਾ ਹੀ ਕੰਟੈਂਟ, ਕੀ ਵਿਖਾਈਏ ਵੀ ਬੱਚੇ ਬਹਾ ਤੇ ਤੇ ਛੱਡ ਤੇ ਕਿਰਾਂ। ਚਲੋ ਛੋਟੀ ਜਿਹੀ ਵੀਡੀਓ ਪਾ ਦਿੰਦੇ। ਦੋ ਉੱਡ ਗਏ, ਇੱਕ ਘੰਡ ਵਾਲਾ ਉੱਡ ਗਿਆ, ਇੱਕ ਘੰਡ ਖੂੰਜੇ ਵਾਲਾ ਉੱਡ ਗਿਆ। ਚੱਲ ਬਹਿ ਜਾਣਗੇ। ਅੱਧੇ ਨੀਵੇਂ ਨੀਵੇਂ ਬਹਾ ਹੀ ਲੈਣੇ ਆਪਾਂ ਇਹਨਾਂ ਨੂੰ, ਡਾ ਕੇ ਹੀ ਕਰਾਉਣਾ। ਆਪਣੇ ਕੋਲੇ ਤਿੰਨ ਸੀ ਘੰਡਾਂ ਵਾਲੇ, ਦੋ ਚੀਨੀ ਦੇ ਭੈਣ ਭਰਾ ਸੀਗੇ, ਇੱਕ ਉਹ ਜੱਸੇ ਵਾਲੇ ਕਬੂਤਰਾਂ 'ਚ ਸੀਗਾ ਤੇ ਇੱਕ ਤਾਂ ਗਿਆ ਤੇ ਗੋਲਾ ਹੋ ਬੈਠਾ ਸਾਲਾ, ਕੱਲ੍ਹ ਛਤਰੀ ਤੇ ਵੀ ਆ ਗਿਆ ਸੀ। ਆ ਬੈਠਾ, ਕੱਲ੍ਹ ਛਤਰੀ ਤੇ ਵੀ ਆ ਗਿਆ ਸੀਗਾ। ਆ ਲਾਲ ਬਗਲ ਆ ਕੱਲੀ ਇਹਦੀ ਕਿਸੇ ਦਾ, ਤੇ ਉਹ ਆਪਣੇ ਵਾਲਾ ਇੱਥੇ ਫਿਰਦਾ ਸੀਗਾ। ਆ ਗਿਆ, ਆ ਜਾਂਦਾ, ਪਤਾ ਨਹੀਂ ਕਿਹਦਾ ਇਹ, ਤੇ ਹੋ ਜਾਂਦਾ। ਇਹ ਗੋਲਾ ਪਤਾ ਨਹੀਂ ਕਿਹਦਾ ਤੇ ਇੱਥੇ ਆਪਣੇ ਵਾਲਾ ਹੀ ਫਿਰਦਾ ਸੀ ਥੱਲੇ ਥੱਲੇ। ਟਾਈਮ ਹੋ ਗਿਆ 2:15 ਤੇ ਹੁਣ ਆਪਾਂ ਇਹਨਾਂ ਨੂੰ ਪਾ ਦਈਏ ਕਬੂਤਰਾਂ ਨੂੰ ਦਾਣਾ ਪਾਣੀ। ਬੱਚੇ ਬੈਠੇ ਆ ਸਹੀ, ਇਹਨਾਂ ਨੂੰ ਦਾਣਾ ਪਾਣੀ। ਆ ਵੀ ਬੱਚੇ ਠੀਕ ਆ, ਆ ਵੀ ਬੱਚੇ ਠੀਕ ਆ, ਉਹ ਤਾਂ ਪੂਰੇ ਠੀਕ ਆ। ਤੇ ਹੁਣ ਆਪਾਂ ਇਹਨਾਂ ਨੂੰ ਪਾਉਣੇ ਆ ਦਾਣਾ ਪਾਣੀ ਤੇ ਥੋੜ੍ਹਾ ਜਿਹਾ ਦਾਣਾ ਪਾਣੀ ਪਾ ਕੇ ਤੇ ਫਿਰ ਆਪਾਂ ਮਿਲਦੇ ਆ ਤੁਹਾਨੂੰ। ਬਾਹਰਲਿਆਂ ਨੂੰ ਦਾਣਾ ਪਾਣੀ ਮੈਂ ਪਹਿਲਾਂ ਪਾਤਾ ਸੀ, ਹੁਣ ਆਪਾਂ ਇਹੀ ਗੌਰ ਕਰ ਰਹੇ ਵੀ ਇਹ ਆ ਵੱਡੇ ਬੱਚਿਆਂ ਨੂੰ ਜਿਹੜੇ ਆ ਬੈਠੇ, ਇਹਨਾਂ ਨੂੰ ਚੋਗ ਦਿੰਦੇ ਆ ਜਾਂ ਨਹੀਂ ਦਿੰਦੇਗੇ। ਹੁਣ ਇਹ ਘੱਟੋ ਘੱਟ ਵੀ ਹੁਣ 2:15, 2:30 ਵੱਜ ਗਏ ਆ, ਹੁਣ 4 ਵਜੇ ਤੱਕ ਇਹਨਾਂ ਨੂੰ ਚੋਗ ਦੇਣੀ ਹੋਈ ਤਾਂ ਦੇ ਦੇਣਗੇ ਤੇ ਪਤਾ ਲੱਗ ਜੂ ਵੀ ਚੋਗ ਦਿੰਦੇ ਆ ਜਾਂ ਨਹੀਂ। ਆਹ ਰੱਤੇ ਬੱਚਿਆਂ ਨੂੰ ਤਾਂ ਚੋਗ ਦਿੰਦੇ ਆ ਵਧੀਆ, ਉਹ ਅੰਦਰਲਿਆਂ ਨੂੰ ਪਤਾ ਨਹੀਂ ਕੀ ਪ੍ਰੋਬਲਮ ਆ, ਕਾਹਤੋਂ ਨਹੀਂ ਦਿੰਦੇ। ਤੇ ਉਹ ਚੀਨਾ ਬੱਚਾ ਆਪਣਾ। ਮੌਜੀ ਤੇ ਰੱਤਾ ਤੇ ਚੀਨੀ ਤੇ ਹੋ ਖੱਟੀਆਂ ਵਾਲਾ ਬੈਠਾ।
ਆਹ ਖੁੱਡਾ ਕੱਚਾ ਤੇ ਚੂਹੀ ਨੇ ਖੁੱਡ ਕਰ ਲਈ ਆਵੇ ਤੇ ਬਹੁਤ ਗਾਹ ਪਾਈ ਜਾਂਦੀ ਹੈ, ਇਹਦਾ ਕਰਦੇ ਆ ਮਸਲਾ ਹੱਲ ਅੱਜ।
ਦਾਣਾ ਸਿੱਟਣ ਡੈਡੀ ਰੱਖਦਾ ਮੋਟਰਸਾਈਕਲ ਉੱਤੇ।
ਚੱਲ। ਛਤਰੀਆਂ ਆਪਣੀਆਂ ਲੱਗੀਆਂ ਪਈਆਂ ਤੇ ਛਤਰੀਆਂ ਮੈਂ ਜੋਤ ਨੂੰ ਕਿਹਾ ਸੀ ਚੱਲ ਲਾ ਦਿਆਂਗੇ, ਸ਼ਾਮ ਜਿਹੇ ਨੂੰ ਲਾ ਦਿਆਂਗੇ। ਤੇ ਉੱਧਰ ਆਪਾਂ ਗੇੜਾ ਮਾਰ ਕੇ ਆਉਣਾ, ਪਸ਼ੂ ਤੰਗ ਕਰਦੇ ਆ। ਤੇ ਮੱਕ ਆਪਣਾ ਉੱਗ ਰਿਹਾ ਆ ਤੇ ਕਿਉਂਕਿ ਮੱਕ ਜਦੋਂ ਘੂਰ ਘੂਰ ਲੱਗ ਗਿਆ, ਇਹਦੀ ਵੀ ਰਾਖੀ ਰੱਖਣੀ ਪਿਆ ਕਰਨੀ ਆ। ਅੱਜ ਤਾਂ ਵਾਟਰ ਬਾਕਸ ਤੇ ਵੀ ਕੋਈ ਹੈ ਨਹੀਂਗਾ ਕਬੂਤਰ। ਤੇ ਆਹ ਵਾਹੁਣਾ ਸੀਗਾ ਅੱਜ, ਚੱਲ ਤੜਕੇ ਨਾਲ ਹੀ ਉਹ ਘਾਹ ਘੂਹ ਜਿਹਾ ਸੱਟ ਦਿਆਂਗੇ, ਨਾਲੇ ਉੱਤੇ ਰੂਟਾਵੇਟਰ ਮਰਾ ਕੇ ਵੱਟਾਂ ਵੁੱਟਾਂ ਕੱਢ ਕੇ ਤੇ ਜਮੀ ਬੀਜ ਦਿਆਂਗੇ ਉੱਥੇ। ਲਓ ਜੀ, ਆਪਾਂ ਘਰੋਂ ਨਿਕਲੇ, 20 ਪਏ ਤੇ ਆਪਣੇ ਦੂਜੇ ਵਾਹਣ ਚ ਆ ਗਏ। ਇਹ ਵੀ ਝੋਨਾ ਨਿਸਰਨ ਲੱਗ ਪਿਆ, ਕੱਲ੍ਹ ਪਾਣੀ ਛੱਡਿਆ ਸੀ ਇੱਧਰ ਵੀ। ਤੇ ਇੱਧਰਲੇ ਪਾਸੇ ਗਾਂਗਾਂ ਗੂੰਗਾਂ ਤਾਂ ਹੈ ਨਹੀਂ ਗਾ। ਵਾਹਿਗੁਰੂ ਦੀ ਮਿਹਰ ਨਾਲ ਸੈੱਟ ਆ ਕੰਮ ਕੇਰਾਂ ਤਾਂ। ਉਹ ਬਾਬੇ ਦੀ ਜਗ੍ਹਾ। ਤੇ ਪਾਣੀ ਕਿਵੇਂ ਆ? ਪਾਣੀ ਆ ਡੰਡੇ ਤਾਂ ਸੁੱਕ ਹੀ ਗਿਆ ਹੋਊ ਤੇ ਤਾਂ ਚੱਲ ਕੱਲ੍ਹ ਨੂੰ ਫੇਰ ਛੱਡ ਦਿਆਂਗੇ। ਕੱਲ੍ਹ ਨੂੰ ਪਾਣੀ ਇਹਦੇ 'ਚ ਫੇਰ ਛੱਡ ਦਿਆਂਗੇ। ਇਹ ਤੇ ਪਾਣੀ ਖੜਾ ਕੇਰਾਂ ਤਾਂ ਯਾਰ, ਪਾਣੀ ਖੜਾ। ਕੱਦ ਐਤਕੀਂ ਫੇਰ ਬਹੁਤ ਕਰ ਗਿਆ। ਚਲੋ ਕੋਈ ਗੱਲ ਨਹੀਂ, ਐਤਕੀਂ ਤਾਂ ਰੇਹ ਵੀ ਢਾਈ ਕੁ ਗੱਟੇ ਹੀ ਪਾਈ ਆ। ਆ ਬੈਠੇ ਬੱਚੇ, ਇੱਕ ਆ ਫਿਰਦਾ, ਇੱਕ ਉਹ ਕੱਢੀ ਬੈਠੇ, ਉਹ ਇੱਕ ਕਾਲਾ ਆ। ਤੇ ਇੱਧਰ ਵੀ ਆਂਡੇ ਲਾਈ ਬੈਠੀ ਆ। ਬਸ ਇਹਨਾਂ ਦੇ ਆਹ ਹੀ ਆਹ ਕਢਾਉਣੇ ਆ। ਤੇ ਉਹ ਕਬੂਤਰ ਤਾਂ ਆਹ ਕਿੱਧਰ ਗਿਆ ਕਬੂਤਰ? ਆਹ ਫਿਰਦਾ ਚਿੱਟੀਆਂ ਵਾਲਾ ਜਿਹੜਾ ਗੁੜਕੀ ਜਾਂਦਾ, ਇਹ ਪੱਟ ਕੇ ਹੋਰ ਕਬੂਤਰੀ ਨਾਲ ਲਾਉਣਾ। ਤੇ ਚਲੋ ਠੀਕ ਆ ਜੀ, ਆਪਾਂ ਕਰਦੇ ਹਾਂ vlog ਦੀ ਸਮਾਪਤੀ ਤੇ ਮਿਲਦੇ ਹਾਂ ਤੁਹਾਨੂੰ ਅਗਲੇ vlog 'ਚ। ਤੇ ਮੇਰਾ ਵੀਰ ਐਂ ਘਰੇ ਇੱਦਾਂ ਹੀ vlog ਆਇਆ ਕਰਨਗੇ, ਕਿਉਂਕਿ ਬੱਚਿਆਂ ਨੂੰ ਛੱਡ ਕੇ ਕਿਤੇ ਬਾਹਰ ਅੰਦਰ ਤਾਂ ਜਾ ਨਹੀਂ ਸਕਦੇ। ਤੇ ਭਰਾ ਬਣ ਕੇ ਐਂ ਐਕਸੈਪਟ ਕਰੋ। ਚਲੋ ਠੀਕ ਆ ਜੀ, ਮਿਲਦੇ ਹਾਂ ਕਿਸੇ ਅਗਲੇ vlog 'ਚ। ਸਾਡਾ ਬੰਦਾ ਛੁੱਟੀਆਂ ਦੋ ਹੁਣ ਸਕੂਲਾਂ ਨੂੰ, ਹੁਣ ਫੇਰ 2 ਦਿਨ ਵੱਟ।